ਇਹ ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, 4 5 6 ਜਾਣੇ ਸੀ ਇਹ।
ਅੱਛਾ।
ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ।
ਅੱਛਾ।
ਹਾਂਜੀ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ, ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ ਅੰਦਰ ਜਾ ਕੇ ਦੇਖੋ।
ਜਿਹਦਾ ਘਰ ਹੈ ਉਹ ਘਰ ਕਿਹਨਾਂ ਦਾ?
ਹਾਂਜੀ, ਜਸਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਘਰ ਕਿਹਨਾਂ ਦਾ? ਤੁਹਾਨੂੰ ਮੈਂ ਫੇਰ
ਜਿਨ੍ਹਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਹਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵੱਲ ਹੀ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਅਪਸੈਟ ਹੋ ਗਏ ਸੀਗੇ, ਆਪਾਂ ਇਹਨਾਂ ਵੱਲ ਧਿਆਨ ਦਿੱਤਾ। ਵਾਈਫ ਨੂੰ ਵੀ ਉੱਧਰ ਲੈ ਗਏ ਹੋਏ ਛੋਟੇ ਹਸਪੀਟਲ, ਉੱਥੇ ਵੀ ਉਹਨਾਂ ਦਾ ਚੈੱਕਅਪ ਚੱਲਦਾ ਪਿਆ ਵਾ, ਯਾਨੀ ਕਿ ਉਹ ਬੇਹੋਸ਼ ਹੋ ਗਏ ਸੀਗੇ ਦੇਖ ਕੇ ਕਿ ਜਦੋਂ ਉਹਨਾਂ ਨੇ
ਪਰ ਫਿਰ ਵੀ ਤੁਸੀਂ ਪੁਲਿਸ ਦਾ ਸਹਾਰਾ ਲੈ ਰਹੇ ਹੋ, ਇੱਥੇ ਕਾਫੀ ਜਿਹੜੇ ਲੋਕ।
ਸਿੰਘ ਮੱਲੀ ਜਿਹਨੇ ਆਪਣੇ ਘਰ ਦੇ ਅੰਦਰ ਉਹਨੂੰ ਖਿੱਚ ਕੇ ਵਾਰਿਆ ਵਾ, ਤੇ ਨਾਲ ਸੋਨੂ ਹੈ ਜਿਹਨੇ ਮੇਨ ਵਾਰ ਕੀਤੇ ਆ, ਸੰਨੀ, ਸੋਨੂ ਤੇ ਬਾਬਾ ਦੋ ਭਰਾ ਨੇ।
ਉਹਨਾਂ ਦੀਆਂ ਕੋਈ ਫੋਟੋਆਂ ਹੈ ਤੁਹਾਡੇ ਕੋਲ ਕੋਈ?
ਭਾਜੀ, ਇਹ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਹੈ? ਇਹ ਘਟਨਾ ਕਿੱਥੇ ਦੀ ਹੈ ਜੀ?
ਇਹ ਘਟਨਾ ਹੈਗੀ ਆਪਣੀ ਬਸਤੀ ਸ਼ੇਖ ਅੱਡੇ ਸੂਦ ਹਸਪੀਟਲ ਦੇ ਅੰਦਰ ਆ ਕੇ ਕਲਗੀਧਰ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਹੈ ਹੋਈ ਆ ਜੀ।
ਕਿੰਨਾ ਸਮਾਂ ਸੀਗਾ ਜਦੋਂ ਇਹ ਘਟਨਾ ਹੋਈ ਹੈ?
ਤੇ ਸਮਾਂ ਆਹੀ ਕੋਈ 9, 9, 9:15 ਦੇ ਕਰੀਬ ਹੋਇਆ ਜੀ।
ਇਹ ਕੋਈ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਸੀਗੀ?
ਉਹਨਾਂ ਦੀ ਰੈਕੀ ਕੀਤੀ ਆ ਜੀ ਇਹਨਾਂ ਨੇ ਬੜੇ ਦਿਨ। ਵਾਈਫ ਨਾਲ ਡੇਲੀ ਜਾਂਦੇ ਸੀਗੇ ਮੈਡੀਸਿਨ ਲੈਣ, ਤੇ ਉਹ ਡੇਲੀ 4-5 ਦਿਨ ਤੋਂ ਰੈਕੀ ਕਰਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਸਾਨੂੰ ਕੀ ਇਹ ਰੈਕੀ ਕਰਦੇ ਪਏ ਆ।
ਅੱਛਾ।
ਪਰ ਇਹਨਾਂ ਨੇ ਅੱਜ ਮੌਕਾ ਦੇ ਕੇ ਤੇ ਉਹਨੂੰ।
ਅੱਛਾ। ਲੇਕਿਨ ਇਹ ਜਿਹੜੇ ਜਿਹਨਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜਦੋਂ ਅਟੈਕ ਹੋਇਆ ਉਹਨਾਂ ਤੇ?
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ।
ਹਾਂਜੀ, ਉਹਨਾਂ ਆਪਣੇ
ਕਿਸ ਜਗ੍ਹਾ ਦੀ ਵਾਰਦਾਤ ਹੈ?
ਆਹ ਘਰ ਦੇ ਬਾਹਰ ਦੀ, ਸੋਨੂ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ, ਬਾਕੀ ਅਣਪਛਾਤੇ ਨੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਤੁਹਾਨੂੰ, ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ ਹਾਂ।
ਮੌਕੇ ਤੇ ਆਏ।
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤੇ ਪੁਲਿਸ ਪ੍ਰਸ਼ਾਸਨ ਨੇ ਕੁਛ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ ਤੇ ਸੰਸਕਾਰ ਜਿੰਦੇ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਜੀ ਤੁਹਾਨੂੰ ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉੱਧਰ ਰੇਟਾ ਕਰਨ ਗਏ ਨੇ, ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਰੇਡ ਕਰਾਂਗੇ।
ਜੇ ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਇਦਾਂ ਦਾ ਸਟੈਪ ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ ਜੀ, ਅਸੀਂ ਧਰਨਾ ਲਾਵਾਂਗੇ ਫਿਰ,
ਜੀ।
ਅਸੀਂ ਧਰਨਾ ਲਾਵਾਂਗੇ ਰੋਡ ਤੇ, ਜਿੰਨੇ ਨਹੀਂ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਇਹ ਤੁਹਾਡੇ ਇਹ ਜਿਹੜਾ
ਕਿੰਨੀ ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਅੰਕਿਤ ਜੰਬਾ, 27 ਸਾਲ ਉਹਦੀ ਉਮਰ ਸੀ।
ਜੀ।
ਤੇ ਇਕੱਲੇ ਇੰਜਰਡ ਹੋਏ ਨੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ ਨਾਲ?
ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ 4 ਮਹੀਨਿਆਂ ਦੀ।
ਕਿ ਉਹਨਾਂ ਦੀ ਵਾਈਫ ਵੀ ਇੰਜਰਡ ਹੈ?
ਜੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ ਜੀ। ਦੱਸੋ, ਆਪਾਂ ਉਨੀ ਚਿਰ ਸੰਸਕਾਰ ਨਹੀਂ ਕਰਨਾ ਜਿੰਨੀ ਚਿਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ। ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ ਪੰਜ ਸੱਤ ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਬਈ।
ਇਹ ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਹੈ ਜੀ? ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ, ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ ਤੇ ਮੱਲੀ ਨੇ।
ਅੱਛਾ ਜੀ, ਠੀਕ।
ਜਿੰਨੀ ਚਿਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਚਿਰ ਨਹੀਂ ਜੀ ਕਰਨਾ ਜਿੰਨੀ ਚਿਰ ਕਾਤਲ ਨਹੀਂ ਫੜੇ ਜਾਂਦੇ ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ ਤੇ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ ਦੇ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ?
ਹੂੰ ਹੂੰ
ਜੇ ਜਮੇ 10 ਕੁ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ। ਤੇ ਪੁਲਿਸ ਕਿੱਡੀ ਕੁ ਦੂਰ ਸੀ ਕਿਤੇ? ਪੁਲਿਸ ਲੱਗ ਗਈ ਸੀਗਾ, 5 ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ 5 ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ।
ਹਾਂਜੀ,
ਜੇ ਗੱਲ ਕਰੀਏ ਡਿਵੀਜ਼ਨ ਨੰਬਰ 5, ਭਾਰਗੋ ਕੈਂਪ ਥਾਣਾ, ਬਾਵਾ ਖੇਲ ਥਾਣਾ ਔਰ ਈਵਨ ਉੱਥੇ CA 2 ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਪਰ ਭਾਈ ਆਪਾਂ ਕਿਸੇ ਪਰ ਭਾਈ ਆਪਾਂ ਮਾਲ ਹੀ ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੇ ਹੋਣਾ ਚਾਹੀਦਾ।
ਕਿੱਥੇ ਹਮਲਾ, ਕਿਸ ਜਗ੍ਹਾ ਤੇ ਹਮਲਾ ਹੋਇਆ, ਕਿੰਨੇ ਵਿਅਕਤੀ ਸੀਗੇ, ਕਿੰਨਾਂ ਨੇ ਕੀਤਾ, ਥੋੜਾ ਦੱਸ ਦਿਓ।
ਪੁੱਛ ਕੇ ਦੱਸਦਾ, ਪੁੱਛ ਕੇ ਦੱਸਦਾ ਮੈਂ। ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ ਹਾਲੇ, ਆਣ ਕੇ ਪਤਾ ਕਰਕੇ ਦੱਸ ਦਿੰਦਾ ਤੁਹਾਨੂੰ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਆ ਵੀ ਹਾਲੇ।
ਸਰਦਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ ਆਏ ਨੂੰ, ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਫਿਰ ਮੈਂ ਆਇਆ ਹੁਣ ਪਤਾ ਕਰ ਲੈਂਦੇ ਆ। ਬਾਅਦ ਹੀ ਛੇਕ ਹੋਇਆ।
ਸਰ, ਇੰਨਾ ਹੀ ਦੱਸ ਦੋ ਗੱਲ ਕੀ ਹੋਈ ਹੈ।
ਨਹੀਂ, ਗੱਲ ਕੀ ਹੋਈ ਪਤਾ ਹੋਇਆ?
ਸਰ ਕੁਛ ਬਾਕੀ ਛੇਕ ਦੇ ਮੁੰਡੇ ਮੁੰਡੇ ਲੜਾਈ ਹੋਈ ਹੈ ਕੋਈ ਇਹ।
ਕੰਡੀਸ਼ਨ, ਲੜਕੇ ਦੀ ਕੰਡੀਸ਼ਨ ਦੱਸ ਦਿਓ
ਔਰ ਥੋੜਾ ਬਰੀਫ ਕਰ ਦਿਓ
ਮੈਂ ਦੇਖ ਕੇ ਦੱਸ ਦਿੰਦਾ ਹੁਣ।
ਜੀ।
ਮੌਤ ਹੋ ਗਈ ਜਾਂਦੀ ਉਹਦੀ।
ਸਰ, ਬਰੀਫ ਕਰ ਦਿਓ ਥੋੜਾ ਜਿਹਾ, ਬਰੀਫ ਕਰ ਦਿਓ।
ਅੱਛਾ, ਮੌਤ ਹੋ ਗਈ ਹੈ।
ਬਰੂ ਹੁਣ ਮੈਂ ਪੁੱਛ ਕੇ ਦੱਸੂਗਾ ਤੁਹਾਨੂੰ।
ਠੀਕ ਹੈ ਜੀ।